ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ mister and Missus Sibia couple. ਚਾਹ ਪੀ ਰਹੇ ਹਾਂ। ਜੁਝਾਰ ਹਲੇ ਸੁੱਤਾ ਪਿਆ ਗਾ। ਜੁਝਾਰ ਉੱਠ ਖੜਿਆ ਸੀ ਪੰਜ ਵਜੇ, ਹਨਾ? ਪੰਜ ਵਜੇ ਉੱਠਿਆ ਸੀ ਨਾ, ਫਿਰ ਇਸ ਤੋਂ ਬਾਅਦ ਦੁਬਾਰੇ ਸੌਂ ਗਿਆ ਸੀਗਾ। ਹਲੇ ਸੁੱਤਾ ਪਿਆ ਗਾ, ਉਹਦੀ ਵੇਟ ਕਰਦੇ ਆ ਵੀ ਉਹ ਉੱਠੇ, ਫਿਰ ਨਹਾ ਧੋ ਕੇ ਤਿਆਰ ਹੋ ਕੇ ਆਪਾਂ ਜਾਣਾ ਕੰਮ ਤੇ। ਇੱਧਰ ਮੰਮੀ ਵਿਚਾਰੀ, ਮੈਨੂੰ ਲੱਗਦਾ ਮੰਮੀ ਦੇ ਗੋਡੇ ਗਿੱਟੇ ਜੁੜੇ ਪਏ ਨੇ, ਹਨਾ? ਲੋ ਬਈ ਗਾਇਜ਼, ਆਪਾਂ ਹੋ ਗਏ ਰੈਡੀ। ਰੈਡੀ ਤਾਂ ਪ੍ਰੋਪਰ ਨਹੀਂ ਹੋਏ, ਬਟ ਜਿੰਨੇ ਕੁ ਵੀ ਹੋਏ ਆ, ਤੇ ਆਪਾਂ ਚੱਲੇ ਆ ਹੁਣ ਆਪਣੀ ਬੁਟੀਕ ਤੇ, ਠੀਕ ਹੈ? ਕਿਉਂਕਿ ਅੱਜ ਅਸੀਂ ਜਾਣਾਗਾ ਛੋਟੇ ਭੂਆ ਨੂੰ ਸੰਧਾਰਾ ਦੇਣ।
ਸੰਧਾਰਾ ਦੇਣਾ।
ਵੱਡੀ ਭੂਆ ਵਾਲੇ ਘਰੇ ਨਹੀਂ ਸੀਗੀ, ਤਾਂ ਵੱਡੀ ਭੂਆ ਆਜੂ ਇੱਕ ਅੱਧੇ ਦਿਨ ਤੱਕ, ਤਾਂ ਉਦੋਂ ਜਾਵਾਂਗੇ।
ਕਿੱਥੇ ਗਏ ਵੇ ਆ?
ਵੱਡੀ ਭੂਆ ਪਾਲੋ ਭੈਣ ਕੋਲ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਪਹਿਲਾਂ ਆਪਾਂ ਛੋਟੀ ਭੂਆ ਕੋਲੇ ਜਾਂਦੇ ਆ। ਅੱਜ ਛੋਟੀ ਭੂਆ ਸਾਡੀ ਹੈਗੀ ਆ ਅਲਕੜੇ।
ਨਹੀਂ, ਪਹਿਲਾਂ ਆਪਾਂ ਜਾਵਾਂਗੇ ਵੱਡੀ ਭੂਆ ਕੋਲੇ।
ਨਹੀਂ,
ਧਿਆਨ ਭੂਆ ਵੱਡੀ ਆ।
ਧਿਆਨ ਭੂਆ ਵੱਡੀ ਆ ਤੇ ਗੇਜੂ ਭੂਆ ਛੋਟੀ ਆ।
ਹਾਂ, ਹਾਂ, ਥੋੜਾ ਹੀ ਫਰਕ ਆ ਬਸ ਦੋਵਾਂ ਦਾ।
ਠੀਕ ਹੈ, ਥੋੜਾ ਹੀ ਫਰਕ ਆ। ਚਲੋ ਮੈਂ ਕਨਫਿਊਜ਼ ਹੋ ਜਾਂਦੀ ਆ। ਆਪਾਂ ਅੱਜ ਛੋਟੀ ਭੂਆ, ਵੱਡੀ ਭੂਆ ਕੋਲੇ ਜਾਵਾਂਗੇ, ਧਿਆਨ ਭੂਆ ਕੋਲ, ਫਿਰ ਜਾਵਾਂਗੇ ਛੋਟੀ ਭੂਆ ਕੋਲੇ।
ਤੇ ਸਾਨੂੰ ਦਿਨ ਚਾਰ ਹੋ ਚੁੱਕੇ ਨੇ, ਅਸੀਂ ਜੁਝਾਰ ਦਾ ਕੋਕੋ ਮੈਲਨ ਬਿਲਕੁਲ ਬੰਦ ਕੀਤਾ ਹੋਇਆ।
ਇਹ ਮੈਂ ਦੱਸਿਆ ਸੀਗਾ ਕੱਲ ਫੁੱਲ ਡਿਟੇਲ ਦੇ ਵਿੱਚ, ਤੇ ਸਾਰਿਆਂ ਨੂੰ ਦੱਸਿਆ ਸੀ ਵੀ ਤੁਸੀਂ ਵੀ ਕਰ ਦਿਓ ਬੰਦ।
ਬੰਦ।
ਬਾਏ। ਆ ਸਾਡਾ ਟਿੱਡੂ ਜਿਹਾ ਸੋਹਣਾ ਜਵਾਕ, ਸਾਡਾ ਕਿਊਟ ਜਿਹਾ ਪੁੱਤ। ਇੱਕ ਆ ਸੀ ਭਾਈ, ਇੱਕ ਆ ਸੀ, ਦੋ ਬੱਚੇ ਨੇ ਸਾਡੇ ਘਰੇ ਨੰਨੇ ਮੁੰਨੇ ਪਿਆਰੇ ਪਿਆਰੇ। ਇਹ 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 ਬਹੁਤ ਖੁਸ਼ ਰਹਿੰਦਾ ਇਹਦੇ ਨਾਲ, ਕਿਉਂਕਿ ਇਹ ਬਹੁਤ ਪਿਆਰ ਕਰਦਾ ਇਹਨੂੰ। ਇਹ ਇਹ ਗਾਣਾ ਇਹਨਾਂ ਲਈ ਬਣਿਆਗਾ, ਮੁੰਡਾ ਤਾਏ ਦਾ ਰਕਾਨੇ ਤੇ ਇੱਥੋਂ ਜਿੰਦਵਾਰ ਦਾ।
ਚੱਲ ਚੰਗਾ ਪੁੱਤ, ਬਾਏ ਬਾਏ।
ਇਹਨੂੰ ਕਹਿ ਸਕਦੇ ਆ, ਮੁੰਡਾ ਤਾਏ ਦਾ ਜੁਝਾਰ ਤੋਂ ਜਿੰਦਵਾਰ ਦਾ। ਉਹ ਜਾਂਦਾ ਬੂਸੂ ਜਿਹਾ ਮੂੰਹ ਕਰਕੇ ਵਗ ਗਿਆ।
ਬਹੁਤ ਕਰਦਾ ਇਹਦਾ,
ਬਹੁਤ ਕਰਦਾ। ਇਹ ਗਾਣਾ ਸੱਚੀ ਇਹਨਾਂ ਲਈ ਬਣਿਆ, ਮੁੰਡਾ ਤਾਏ ਦਾ ਜੁਝਾਰ ਤੇ ਤੋਂ ਜਿੰਦਵਾਰ ਦਾ।
ਬਹੁਤ ਕਰਦਾ, ਬਾਹਲਾ ਨਹੀਂ ਇਹ ਕਰਦਾ।
ਬਹੁਤ ਪਿਆਰ ਕਰਦਾਗਾ, ਮਤਲਬ ਐ ਐ ਨਾ ਐ ਜਿਵੇਂ ਹਾਂ, ਜੁਝਾਰ ਬਹੁਤ ਲੱਕੀ ਆ ਵੀ ਇਹਨੂੰ ਇੰਨਾ ਅਹ, ਪਿਆਰ ਕਰਨ ਵਾਲਾ ਭਰਾ ਮਿਲਿਆ।
ਚੱਲ ਜੁਝਾਰ ਲੱਕੀ ਆ ਜੀ, ਕੇਅਰ ਕਰਿਆ ਕਰੂ ਵੱਡਾ ਹੋ ਕੇ। ਜਦੋਂ ਸਕੂਲ ਸਕਾਲ ਜਾਇਆ ਕਰਨਗੇ, ਪੜਦਾ ਵੀ ਵਧੀਆ, ਇਹਨੂੰ ਪੜਾਇਆ ਵੀ ਕਰੂ ਤੇ ਕੇਅਰ ਵੀ ਕਰਿਆ ਕਰੂ।
ਹਾਂ, ਇਹਨੂੰ ਪੜ੍ਹਾਇਆ ਵੀ ਕਰੂ, ਇਹਦੀ ਕੇਅਰ। ਹੁਣ ਵੀ ਮਤਲਬ ਜੇ ਕੋਈ ਐ ਹੁੰਦਾ ਨਾ ਵੀ ਕੋਈ ਐ ਲੱਗਦਾ ਵੀ ਇਹ ਚੀਜ਼ ਇਹਦੇ ਵੱਜੂਗੀ, ਤਾਂ ਉਹਨੇ ਹਮੇਸ਼ਾ ਪਤਾ ਕੀ ਕਹਿਣਾ, ਚਾਚੀ ਜੀ ਆਹ ਦੇਖ ਲਓ, ਜੁਝਾਰ ਦੇ ਆਹ ਚੀਜ਼ ਵੱਜੂਗੀ, ਮੈਂ ਰੋਕੀ ਜਾਂਦਾ, ਰੁਕਦਾ ਨਹੀਂਗਾ ਮੇਰੇ ਤੋਂ।
ਹੂੰ। ਹਾਂ, ਇਹ ਬਹੁਤ ਸਿਆਣਾ ਵਾ।
ਬਹੁਤ ਜ਼ਿਆਦਾ ਸਿਆਣਾ ਗਾ, ਮਤਲਬ ਕਿ ਆਪਦੀ ਏਜ ਨਾਲੋਂ ਥੋੜਾ ਜਿਹਾ ਮੈਚੁਰ ਆ ਉਹ।
ਹੂੰ ਹੂੰ
ਤੇ ਇਹ ਚੀਜ਼ ਕਿਤੇ ਨਾ ਕਿਤੇ ਜੁਝਾਰ ਲਈ ਬਹੁਤ ਵਧੀਆ ਹੈਗੀ, ਕਿਉਂਕਿ ਉਹ ਉਹਦੀ ਬਹੁਤ ਕੇਅਰ ਕਰਿਆ ਕਰੂਗਾ।
ਹੂੰ।
ਚਲੋ ਤੇ ਆਪਾਂ ਹੁਣ ਜਾਂਦੇ ਆ ਬੁਟੀਕ ਪਾ, ਬਾਤ ਕਰਤੇ हैं ਜਾਕੇ ਬੁਟੀਕ ਪਾ। ਵਧੀਆ ਲੱਗ ਰਹੀ ਹੈ। ਲਓ ਵੀ ਅੱਜ ਆਪਾਂ ਪਾਈ ਹੈ ਨਵੀਂ ਜੁੱਤੀ, ਆਪਾਂ ਪਹੁੰਚ ਗਏ ਬੁਟੀਕ ਪਾ। ਤੇ ਅੱਜ ਤਾਂ ਮਨਪ੍ਰੀਤ ਬਹੁਤ ਪਿਆਰੀ ਲੱਗ ਰਹੀ ਹੈ, ਸੋਹਣੀ ਲੱਗ ਰਹੀ ਹੈ ਨਾ। ਮੈਂ ਆ ਕੰਬੀਨੇਸ਼ਨ ਜਿਹਾ ਵਧੀਆ ਲੱਗ ਰਿਹਾ ਹੈਨਾ, ਬਲੈਕ ਤੇ ਇਹਦਾ।
ਹਾਂਜੀ ਹਾਂਜੀ
ਸਹੀ ਗੱਲ ਆ। ਚਲੋ ਬਾਈ, ਇੱਥੇ ਨਾ ਛੋਲੇ ਪੂਰੀਆਂ ਦਾ ਲੰਗਰ ਲੱਗਿਆ ਪਿਆ, ਮੈਂ ਤੇ ਮੈਕੂ ਜਾਂਦੇ ਆ, ਅਸੀਂ ਲੈ ਕੇ ਆਉਣਾ, ਠੀਕ ਹੈ।
ਹਾਂਜੀ। ਵੀਰੇ ਕਹਿੰਦਾ ਡੋਲੂ ਲੈ ਜਿਓ।
ਡੋਲੀ ਹੈਗੀ ਆਪਣੀ ਇੱਥੇ ਪਈ ਆ, ਚੱਲ ਲੈ ਕੇ ਆ ਡੋਲੀ, ਲਿਫਾਫੇ 'ਚ ਪਵਾ ਲਿਆਵਾਂਗੇ ਆਪਾਂ ਉਹ, ਨਾਲੇ ਆਪਾਂ ਆਪਾਂ ਦਾਨ ਕਰਿਆ ਆਵਾਂਗੇ ਨੂੰ।
ਹਾਂਜੀ।
ਚਲ ਹੋਰ ਦਾਨ ਕਰਿਆ ਆਵਾਂ, ਕੁਛ ਨਹੀਂ।
ਦਾਨ ਕਰੇ ਹਿੱਸਾ ਪਾਇਆ ਜੀ, ਹਿੱਸਾ ਪਾਇਆ ਜੀ।
ਤੇਰਾ ਕੁੜਤਾ ਬਹੁਤ ਸੋਹਣਾ, ਵੈਰੀ ਨਾਈਸ ਕੁੜਤਾ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਲੱਗ ਰਿਹਾ, ਵੈਰੀ ਗੁੱਡ।
ਇਹ ਪੁਰਾਣਾ ਦੀਦੀ ਬਹੁਤ ਆਉਣ ਲੱਗ ਗਏ ਹੁਣ ਮੇਰੇ।
ਪਤਲਾ ਹੋ ਗਿਆ ਤੂੰ।
ਨਾ। ਕੀ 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 ਕਹਿਣੇ ਹੋ?
ਆਹ ਦੋ ਜਣੀਆਂ ਚੱਲੀਆਂ ਪੂਰੀਆਂ ਪਵਾਉਣ ਡੋਲੂ ਚ। ਇਹਨਾਂ ਦਾ ਮੂੰਹ ਬੰਨ ਲਿਆ ਵੀ ਮੈਨੂੰ ਕੋਈ ਪਛਾਣ ਨਾ ਲਵੇ। ਹੈ
ਇਹ ਪਛਾਣਨ ਵਾਲੀ ਤਾਂ ਕੋਈ ਗੱਲ ਨਹੀਂ।
ਆਏ ਤਾਂ ਯਾਰ ਬਈ ਲੰਗਰ 'ਚ ਹਿੱਸਾ ਹੀ ਪਾ ਕੇ ਆਵਾਂਗੇ।
ਔਰ ਲੰਗਰ ਚ ਹਿੱਸਾ ਹੀ ਪਾ ਕੇ ਆਉਂਗੇ। ਬੇਅੰਤ, ਮੇਰੀ ਕਿੱਟ ਕਿੱਥੇ ਐ? ਚ ਸੀਗੀ
ਨਹੀਂ, ਮੂੰਹ ਬੰਨਣ ਦਾ ਕੀ ਰਾਜ ਆ?
ਵਿੱਚ ਹੈਗੀ ਆ ਕਿੱਟ।
ਹੈ ਬੇਅੰਤ, ਮੂੰਹ ਬੰਨਣ ਦਾ ਕੀ ਰਾਜ ਆ?
ਕਿੱਟ।
ਇਹ ਵੀਰੇ ਧੁੱਪ ਤੋਂ ਬਚਣ ਲਈ ਹੁੰਦਾ।
ਹਾਂ, ਇੱਥੇ ਤੱਕ ਜਾਂਦੇ ਨੂੰ ਕਿਹੜੀ ਧੁੱਪ ਆ?
ਵੱਡੀ ਕਿੱਟ, ਵੱਡੀ ਕਿੱਟ, ਵੱਡੀ ਕਿੱਟ।
ਹਾਂ ਜੂਜੂ, ਐ ਤੇਰੀ ਮੰਮੀ ਉਹ ਜਾਂਦੀ ਆ ਮੂੰਹ ਬੰਨ ਕੇ।
ਉਹ ਮੂੰਹ ਤਾਂ ਤਾਂ ਬੰਨਿਆ ਗੱਡੀ ਚ ਦੀਦੀ, ਹੋਰ ਕਿੱਟ ਤੋਂ ਵਿੱਚ ਪਾ। ਦੂਜਾ ਪਰਸ ਮੇਰਾ ਗੱਡੀ 'ਚ, ਗੱਡੀ ਚੋਂ ਮੈਂ ਰਾਤ ਤਾਂ ਨਹੀਂ ਕੱਢ ਕੇ ਪਿੱਛੇ ਪਿਆ ਗਾ।
ਹਾਂ, ਪਿੱਛੇ ਪਿਆ ਮੈਨੂੰ ਲੱਗਦਾ।
ਬਸ ਫਿਰ
ਕੱਢ ਲਓ, ਜਾਓ, ਮਿਸ਼ਨ ਪੂਰਾ ਕਰਕੇ ਆਇਓ, ਠੀਕ ਆ?
ਪੂਰਾ ਕਰਕੇ ਆਵਾਂਗੇ।
ਆਪਾਂ ਬੰਦੇ ਕਿੰਨੇ ਗਿਣ ਲਿਓ, ਪੂਰੀਆਂ ਦੋ ਦੋ ਤਿੰਨ ਤਿੰਨ ਤਾਂ ਆਉਣਾ।
ਕੋਈ ਗੱਲ ਨਹੀਂ, ਕੋਈ ਨਾ, ਕੋਈ ਨਾ, ਅਸੀਂ ਪੰਦਰਾਂ ਕੁ ਪੂਰੀਆਂ ਲਿਆਵਾਂਗੇ, ਬਹੁਤ ਆ।
ਪ੍ਰਸਾਦ ਵੀ ਆਊ ਨਾਲ,
ਦੋ ਤੇ ਦੋ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਨਾਲ ਪ੍ਰਸਾਦ ਵੀ ਆ।
ਦਲਫਾਫੇ ਦੋ ਚੱਕ ਲਾ।
ਓਏ ਉਹ ਲੈ ਜੀ, ਮਿਸ਼ਨ ਸਕਸੈਸਫੁਲ।
ਆਈ ਆ ਬਈ, ਆਪਾਂ ਕਿਤੇ ਜਾਈਏ ਤੇ ਲੈ ਕੇ ਨਾ ਆਈਏ।
ਕੱਲ ਦਾ ਕੰਮ ਗਲਤ ਹੋ ਗਿਆ ਸੀ ਨਾ, ਮੈਂ ਕਿਹਾ ਕੀ ਹੋਇਆ ਸੀ ਦੱਸੀ।
ਕੰਮ ਆਏ ਹੋ ਗਿਆ ਸੀਗਾ ਵੀ ਉਹ ਕਹਿੰਦੇ ਵੀ ਅਸੀਂ ਇੱਥੇ ਖੜ ਕੇ ਖਾ ਜਾਓ, ਵੀ ਐਂ ਲਿਜਾਣ ਨਹੀਂ ਦਿੰਦੇ, ਫਿਰ ਬਾਹਲੇ ਜਾਣੇ ਆ ਜਾਣਗੇ, ਵੀ ਲੋਕ ਨਾ ਵੀ ਫਿਰ ਆਪਦੇ ਘਰਦਿਆਂ ਵਾਸਤੇ ਵੀ ਐਂ ਲੈ ਜਾਂਦੇ ਡੋਲੂ ਡੋਲੂ ਫੜਾ ਕੇ।
ਹਾਂ,
ਤੇ ਮੈਂ ਕਿਹਾ ਵੀਰੇ ਵੀ ਐਂ ਕਰਕੇ ਅਸੀਂ ਬੁਟੀਕ ਵਾਲੇ ਆ, ਵੀ ਦੋ ਕੁੜੀਆਂ ਦਾ ਬੁਟੀਕ ਤੇ ਰਹਿਣਾ ਜ਼ਰੂਰੀ ਆ, ਵੀ ਅਸੀਂ ਆਪਦਾ ਇਹ ਚ ਪਵਾ ਕੇ ਲੈ ਜਾਂਦੇ ਆ, ਉਹ ਜੋ ਤੁਸੀਂ ਦੋ ਜਾਣਿਆਂ ਦੀਆਂ ਪਾ ਦਿਓ, ਚਾਰ ਪੂਰੀਆਂ ਦੇ ਦਿਓ। ਪਰ ਫਿਰ ਵੀ ਉਹਨਾਂ ਨੇ ਛੇ ਪੂਰੀਆਂ ਦੇ ਦਿੱਤੀਆਂ ਤੇ ਸਾਰੇ ਜਣਿਆਂ ਨੇ ਖਾ ਲਈਆਂ। ਆਪਾਂ ਆਪ ਤਾਂ ਮੈਂ ਖਾਣੀ ਨਹੀਂ ਸੀ।
ਤੇ ਆਪ ਤੂੰ ਖਾਣੀ ਨਹੀਂ ਸੀ, ਦੇਖ ਲੈ ਫਿਰ ਵੀ ਇਹਨਾਂ ਖਾਤਰ ਲੈ ਗਈ ਬੇਅੰਤ ਹੋਰਾਂ ਖਾਤਰ, ਸਾਰੇ ਖਾਤਰ।
ਆਈ ਆ ਮੈਂ, ਜਦੋਂ ਅਸੀਂ ਪਿਆਰ ਕਰਦੀ ਆ, ਮੈਂ ਕਿਸੇ ਨੂੰ ਐਂ ਕਰਦੀ ਆ।
ਹੂੰ
ਫਿਰ ਮੈਨੂੰ ਆਇਆ ਵੀ ਜਦੋਂ ਤੁਸੀਂ ਮੰਗ ਹੀ ਲੈਤਾ ਤੁਸੀਂ ਬੇਅੰਤ ਹੋਰਾਂ ਨੇ ਵੀ ਦੀਦੀ ਸਾਡਾ ਮਨ ਕਰਦਾ, ਫਿਰ ਚਾਹੇ ਮੁੱਲ ਲੈ ਕੇ ਦਿੰਦੀ, ਮੈਂ ਐਵੇਂ ਹੀ ਆ, ਕਮਲੀ ਆ ਮੈਂ, ਫਿਰ ਚਾਹੇ ਮੁੱਲ ਲੈ ਕੇ ਦਿੰਦੀ ਜੇ ਇਹਨਾਂ ਦਾ ਮਨ ਸੀ ਖਾਣ ਦਾ।
ਹਾਂ,
ਕਹਿੰਦੇ ਨੇ ਪਿਆਰ ਕਹਿੰਦੇ ਨੇ ਵੀ ਆਪਦੇ ਬੱਚਿਆਂ ਨੂੰ ਕਿੰਨਾ ਪਿਆਰ ਕਰਦੇ ਹੋ ਤੁਸੀਂ।
ਆਈ ਆ।
Mission successful.
Yes.
ਉਹ ਚੱਕਣ ਚੱਕ ਲਈ।
ਲੋ ਵੀ ਪੂਰੀਆਂ ਆਪਾਂ ਖਾ ਲੀਆਂ, ਠੀਕ ਆ, ਨਿਬੇੜਤਾ ਆਪਾਂ ਪੂਰੀਆਂ ਦਾ ਕੰਮ ਤਾਂ। ਤੇ ਹੁਣ ਨਾ ਆਪਣੇ ਸੂਟ ਰੈਡੀ ਹੋਏ ਪਏ ਨੇ ਜਿਹੜੇ ਆਪਾਂ ਅੱਜ ਡਿਸਪੈਚ ਕਰਨੇ ਆ, ਠੀਕ ਹੈ। ਕਾਫੀ ਟਾਈਮ ਦੇ ਰੱਖੀ ਬੈਠੇ ਆ, ਤੁਹਾਨੂੰ ਦਿਖਾ ਵੀ ਦਈਏ ਡਿਜ਼ਾਈਨਿੰਗ, ਠੀਕ ਹੈ, ਤੇ ਡਿਸਪੈਚ ਵੀ ਕਰ ਦਈਏ ਬਈ, ਠੀਕ ਹੈ। ਸਾਰੇ ਸੂਟ ਆਪਾਂ ਇਹ ਵਾਲੇ ਅੱਜ ਡਿਸਪੈਚ ਕਰਨੇ ਆ, ਤਾਂ ਆਪਾਂ ਕਰ ਦਈਏ। ਆ ਕੋਟ ਸੈੱਟ ਰੈਡੀ ਹੋਏ ਨੇ, ਠੀਕ ਹੈ। ਆਹ ਸੂਟ ਸਾਰੇ ਅੱਜ ਆਪਾਂ ਭੇਜਣੇ ਆ, ਆਪਾਂ ਇਹ ਭੇਜ ਦਈਏ, ਫੋਟੋਆਂ ਵੀਡੀਓ ਕਰ ਲਈਏ ਨਾਲੇ। ਲਓ ਬਈ, ਇਹ ਆਪਣੇ ਕਲਾਇੰਟ ਨੇ ਸੂਟ ਸਟਿਚਿੰਗ ਵਾਸਤੇ ਭੇਜਿਆ ਸੀ, ਆਪਾਂ ਇਹ ਡਿਜ਼ਾਈਨ ਤਿਆਰ ਕੀਤਾ। ਹਾਂ, ਪਿਓਰ ਦਾ ਨਾਲ ਦੁਪੱਟਾ ਇਹਨਾਂ ਦਾ ਜਾਰਜੱਟ ਤੇ, ਤੇ ਆਹ ਬਾਹਾਂ ਤੇ ਡਿਜ਼ਾਈਨ ਕੀਤਾ ਆਪਾਂ, ਠੀਕ ਆ। ਸਿੰਪਲ ਜੀ ਲੁੱਕ ਕ੍ਰੀਏਟ ਕੀਤੀ ਆ, ਤੇ ਆਹ ਆਪਾਂ ਪੌਂਚੇ ਤੇ ਕੀਤਾ। ਲਓ ਵੀ ਇੱਕ ਡਿਜ਼ਾਈਨ ਆਪਾਂ ਆਹ ਤਿਆਰ ਕੀਤਾਗਾ, ਠੀਕ ਹੈ। ਇਹ ਕੀਤਾਗਾ ਔਰਗੈਂਜ਼ਾ ਪਾ ਕੇ, ਇੱਕੋ ਕੁੜੀ ਦੇ ਸੂਟ ਸੀ, ਮੇਰੀ ਬਹੁਤ ਪਿਆਰੀ ਕਲਾਇੰਟ ਆ ਫੋਰਨ ਤੋਂ। ਸਟਿਚ ਕੀਤੇ ਆ ਸਾਰੇ ਆਪਾਂ ਸੂਟ, ਕਿਉਂਕਿ ਉਹਨਾਂ ਨੂੰ ਬਹੁਤ ਪਸੰਦ ਆ ਆਪਣੀ ਸਟਿਚਿੰਗ। ਤੇ ਬਾਹਾਂ ਤੇ ਔਰਗੈਂਜ਼ਾ ਪਾ ਕੇ ਤੇ ਬਾਟਮ ਤੇ ਔਰਗੈਂਜ਼ਾ ਪਾਇਆਗਾ, ਠੀਕ ਹੈ। ਤੇ ਦੁਪੱਟਾ ਟਾਈ ਐਂਡ ਡਾਈ ਕਰਵਾਇਆਗਾ।
ਲਓ ਵੀ, ਇੱਕ ਸੂਟ ਹੈਗਾ ਆਹ ਵਾਲਾ ਕੁੜੀ ਦਾ, ਬੇਸ ਨਾਲ ਦੀ ਚੁੰਨੀ ਡਾਈ ਕੀਤੀ ਆਪਾਂ, ਠੀਕ ਆ, ਤੇ ਨਾਲ ਲਗਾਈ ਆ ਲੇਸ, ਉਹੀ ਲੇਸ ਨਾਲ ਡਿਜ਼ਾਈਨ ਕੀਤਾ ਗਾ। ਬਾਹਾਂ ਤੇ ਔਰਗੈਂਜ਼ਾ ਲਗਾ ਕੇ, ਨੈਕ ਤੇ ਔਰਗੈਂਜ਼ਾ ਲਗਾ ਕੇ, ਪੌਂਚੇ ਤੇ ਔਰਗੈਂਜ਼ਾ ਲਗਾ ਕੇ ਤੇ ਘੇਰੇ ਤੇ। ਲਓ ਵੀ, ਇੱਕ ਆਹ ਵਾਲਾ ਸੂਟ ਸੀ ਉਹ ਕੁੜੀ ਦਾ, ਠੀਕ ਹੈ। ਇਹ ਆਪਾਂ ਕੱਪੜਾ ਲਗਾ ਕੇ ਤਿਆਰ ਕੀਤਾ ਗਾ। ਪੌਂਚੇ ਦਾ ਆਹ ਡਿਜ਼ਾਈਨ, ਬਾਹਾਂ ਦਾ ਆਪਾਂ ਆਹ ਡਿਜ਼ਾਈਨ ਕੀਤਾ ਤੇ ਘੇਰੇ ਦਾ ਵੀ ਆਪਾਂ ਆਹ ਵਾਲਾ ਡਿਜ਼ਾਈਨ ਕੀਤਾ ਤੇ ਚੁੰਨੀ ਦੇ ਪੱਲਿਆਂ ਤੇ ਆਪਾਂ ਲੇਸ ਲਗਾਈ ਹੈ। ਬਾਕੀ ਫੋਰ ਸਾਈਡਡ ਲਗਾਤੀ ਸੀ ਤੇ ਪੱਲਿਆਂ ਤੇ ਲਗਾਤੀ। ਲਓ ਵੀ, ਇੱਕ ਆਹ ਸੂਟ ਕੀਤਾ ਸੀ ਮਹਿਰੂਨ, ਇਹਦੇ ਨੈਕ ਦਾ ਡਿਜ਼ਾਈਨ ਆਪਾਂ ਇਸ ਤਰੀਕੇ ਨਾਲ ਕੀਤਾ, ਠੀਕ ਹੈ। ਤੇ ਇਹ ਵੀ ਜਾਰਜੱਟ ਦਾ ਸੀ, ਬਸ ਇਹਦੇ ਆਪਾਂ ਘੇਰੇ ਤੇ ਅੱਗੇ ਪਿੱਛੇ ਕੱਢਤੀ ਸੀਗੀ ਲੇਸ, ਇਹਨੂੰ ਸਿੰਪਲ ਹੀ ਰੱਖਿਆ ਸੀਗਾ। ਇੱਕ ਸੂਟ ਆਪਾਂ ਬਾਹਾਂ ਤੇ ਲੇਸ ਕੱਢਤੀ ਸੀਗੀ। ਅੱਜ ਨਾ ਅੱਜ ਜੁਝਾਰ ਨੂੰ ਦੇਖ ਕੇ ਨਾ ਅੱਜ ਜੁਝਾਰ ਨੂੰ ਦੇਖ ਕੇ ਨਾ ਮੈਨੂੰ ਆਪਦੇ ਬਚਪਨ ਦੀ ਯਾਦ ਆ ਗਈ। ਐ ਕੁੜਤਿਆਂ ਕੁੜਤੇ ਨਾਲ ਨਾ ਕੱਛੀ ਜਿਹੀ ਪਾਈ ਫਿਰਦੇ ਹੁੰਦੇ ਆਪਾਂ, ਹਨਾ, ਛੋਟੇ ਜਵਾਕ ਪਿੰਡਾਂ 'ਚ। ਅੱਜ
ਅੱਜ ਕੱਲ ਤਾਂ ਐ ਮੈਚਿੰਗ ਕਰ ਕਰ ਪਾਉਂਦੇ ਸਾਰੇ।
ਅੱਜ ਫਿਰ ਜੁਝਾਰ ਨੂੰ ਬਾਈ ਆ ਨਾ ਖਰਚ, ਇਹ ਖਾਣ ਵਾਲੀ ਚੀਜ਼ ਆ?
ਖਾ ਗਿਆ ਮੜੀ ਜੀ
ਕੋਈ ਹੋਰ ਚੀਜ਼ ਦੋ ਇਹਨੂੰ ਖਾਣ ਨੂੰ, ਬਿੱਲੇ ਨੂੰ। ਬਿੱਲੇ ਨੋ। ਹੁਣ ਮੇਰੇ ਨਾਲ ਆ ਕਰੂਗਾ, ਦੇਖੀ ਆ ਕਰੂ, ਖੜ ਜਾ ਕੇ। ਹਾਂਜੀ, ਆਜੋ ਆਜੋ ਆਜੋ। ਹੁਣ ਮੇਰੇ ਨਾਲ ਨਾ ਇਹ ਆ ਕਰੂ, ਆਜੋ ਕਰੋ ਆ। ਅੱਗੇ ਨਾਲੋਂ ਐਕਟਿਵ ਹੋਇਆ ਥੋੜਾ ਜਿਹਾ ਫੋਨ ਛੜਾਏ ਤੋਂ ਬਾਅਦ, ਹਨਾ। ਆ
ਹੁਣ ਕੁਛ ਕੱਢੂ ਉਹਦੇ ਵਿੱਚੋਂ।
ਆ ਕੱਚ ਜੀ ਚ ਬਾਲਾ ਸੋਹਣਾ ਲੱਗੀ ਜਾਂਦਾ, ਦੇਖਿਓ, ਲੱਗਦਾ ਨਾ ਲੋਲੂ ਜਿਹਾ ਜਵਾਕ।
ਜੁਝਾਰ।
ਨਮਾਉਣੀ ਆ ਤੈਨੂੰ ਮਸਲ ਮਸਲ ਕੇ ਅੱਜ, ਰਗੜ ਰਗੜ ਕੇ ਨਮਾਵਾਂਗੇ। ਐ ਕੀ ਆ ਪਾਪਾ ਪਾਪਾ ਪਾਪਾ। ਮੈਂ ਇੱਕ ਭੂਆ ਕਿੱਥੇ ਆ? ਮੈਂ ਇੱਕ ਭੂਆ ਨਿਆਣੀ ਬਣੀ ਬੈਠੀ ਆ, ਦੇਖ ਲਓ। ਮੈਂ ਇੱਕ ਭੂਆ ਕਿੱਥੇ ਆ?
ਜੁਜੂ ਭੂਆ ਕਹੀਂ ਜੁਝਾਰ ਬੂਆ।
ਗੱਲ ਹੀ ਨਹੀਂ ਸੁਣਦਾ ਅੱਜ ਤਾਂ ਆਪਣੀ। ਬੂਆ ਕਿਵੇਂ ਫਿਰਦਾ ਕਮਲਾ ਜਿਹਾ ਬਣਿਆ, ਨਮਾਉਣੇ ਆ ਇਹਨੂੰ।
ਸੋਹਣਾ ਲੱਗੀ ਜਾਂਦਾ ਨਾ ਪਰ।
ਰੁਲਿਆ ਖੁਲਿਆ ਜਿਹਾ ਬੰਦਾ ਵੱਧ ਸੋਹਣਾ ਲੱਗਦਾ ਹੁੰਦਾ, ਗੱਲ ਪੱਕੀ। ਲਓ ਬਈ, ਇੱਕ ਆ ਮਹਿੰਦੀ ਵਾਲਾ ਸੂਟ ਰੈੱਡ ਕਲਰ ਤੇ ਬਣਿਆ, ਠੀਕ ਆ। ਪਾਕਟ ਵਾਲਾ ਸੂਟ ਆ ਜਿਹੜਾ ਖਾਦੀ ਕਾਟਨ ਤੇ ਰੈੱਡ ਕਲਰ ਤੇ ਬਣਾਇਆ ਹੈਗਾ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਪਾਕਟ ਵਾਲਾ ਸੂਟ ਆ, ਕਾਟਨ ਤੇ ਬਣਿਆ, ਸਿੰਥੈਟਿਕ ਤੇ ਵੀ ਕਰਵਾ ਸਕਦੇ ਹੋ। ਇਹ ਆਪਾਂ ਡਿਸਪੈਚ ਕਰਨਾ ਸੀ ਅੱਜ, ਅੱਜ ਆਪਾਂ ਇਹ ਕਰਨ ਲੱਗੇ ਹਾਂ ਡਿਸਪੈਚ। ਲੋ ਬਈ ਗਾਇਜ਼, ਪਹਿਲਾਂ ਮੈਂ ਤੁਹਾਨੂੰ ਰੈੱਡ ਕਲਰ ਦੇ ਵਿੱਚ ਦਿਖਾਇਆ ਸੀ, ਹੁਣ ਇਹ ਪਰਪਲ ਕਲਰ ਦੇ ਵਿੱਚ ਬਣਵਾਇਆ ਸੀ ਕੁੜੀ ਨੇ, ਠੀਕ ਆ। ਪਾਕਟ ਵਾਲਾ ਡਿਜ਼ਾਈਨ, ਠੀਕ ਆ।
ਜਿਹੜਾ ਹੈਗਾ ਵਰਕ ਵਗੈਰਾ ਸਾਰਾ ਕੁਝ ਸੇਮ ਆ, ਬਸ ਕਲਰ ਜਿਹੜਾ ਹੈਗਾ ਉਹਨਾਂ ਨੇ ਚੇਂਜ ਕਰਵਾ ਲਿਆ। ਤੁਸੀਂ ਵੀ ਇਹ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਜਿਵੇਂ ਪਹਿਲਾਂ ਰੈੱਡ ਵਾਲਾ ਹੋ ਗਿਆ, ਹੁਣ ਆਹ ਲਵੈਂਡ ਹੋ ਗਿਆ, ਪਰਪਲ ਹੋ ਗਿਆ, ਠੀਕ ਆ। ਤੁਸੀਂ ਕੋਈ ਮਰਜ਼ੀ ਕਲਰ ਬਣਵਾਓ ਬਈ। ਕਰਦੀ ਆ। ਲਓ ਵੀ ਆਹ ਸਾਰੇ ਸੂਟ ਆਪਣੇ ਬਣ ਗਏ ਆ ਮਹਿੰਦੀ ਵਾਲੇ। ਤਿੰਨ ਸੂਟ ਮਹਿੰਦੀ ਕਲਰ 'ਚ ਬਣੇ ਨੇ, ਇੱਕ ਰੈੱਡ ਤੇ ਇੱਕ ਵਾਈਨ। ਸਾਰਿਆਂ ਨੂੰ ਪੈਕ ਕਰ ਦਿਓ। ਹੁਣ ਇਹਨਾਂ ਦੇ ਨਾਮ ਲਿਖੇ ਸੀ ਨਾ ਤਿੰਨ ਤੇ ਅਲੱਗ-ਅਲੱਗ, ਸਾਰੇ ਉਹ ਪੈਕ ਕਰਕੇ ਮੈਨੂੰ ਫੜਾ ਦਿਓ, ਕਿਉਂਕਿ ਫਿਰ ਆਪਾਂ ਐਡਰੈਸ ਲਿਖ ਦਿੰਨੇ ਆ ਤੇ ਡਿਸਪੈਚ ਕਰ ਦਿੰਨੇ ਆ। ਇੰਨੇ ਤੁਸੀਂ ਐਂ ਕਰ ਦਿਓ, ਪੈਕ ਕਰਕੇ ਰੱਖ ਦਿਓ ਬੱਚੇ, ਤੇ ਮੈਂ ਐਡਰੈਸ ਲਿਖ ਲੂੰਗੀ ਜਾਂਦੀ ਜਾਂਦੀ, ਠੀਕ ਆ। ਮੈਨੂੰ ਪਤਾ ਵੀ ਕਿਹੜਾ ਕਿਹਦਾ ਕਿਹਦਾ ਗਾ, ਠੀਕ ਹੈ। ਤੇ ਇਹਦੇ ਵਿੱਚ ਪਰਚੀ ਪਾਈ ਹੋਈ ਸੀ, ਰੈੱਡ ਵਾਲੇ 'ਚ ਪਾਈ ਸੀ ਨਾ। ਬਸ ਇਹ ਮੈਂ ਸਾਰਿਆਂ ਦੇ ਐਡਰੈਸ ਲਿਖ ਕੇ ਰੱਖ ਲੈਣੀ ਆ, ਆ ਕੇ ਮੈਂ ਪਾ ਦੂੰ, ਤੁਸੀਂ ਬੰਦ ਕਰਕੇ ਵਿੱਚ ਪਾ ਦਿਓ, ਠੀਕ ਹੈ। ਮੈंने ਲੈ ਆਵਾਂ। ਲਿਆਓ ਜੀ, ਨੀਚੇ ਕਰੋ। Thank you ਬਾਈ, ਆ ਲਓ।
ਇੱਕ ਚਮਚਾ ਹੋਰ ਦੇ ਦਿਓ, ਦੋ ਦੇ ਦਿਓ।
Thank you. ਇਹ ਲਓ ਵੀਹ ਰੁਪਏ। Thank you. ਬਚਪਨ ਦੀ ਯਾਦ ਤਾਜ਼ਾ ਕਰਦੇ ਹੋਏ ਬੱਸ ਸਟੈਂਡ ਪਹੁੰਚ ਕੇ, ਕੀ ਕਹਿੰਦੇ ਇਹਨੂੰ, ਕੱਚੀ ਨਹੀਂ ਕੀ ਕਹਿੰਦੇ ਹੁੰਦੇ ਆ?
ਬਸ
ਦੇਖ ਲਾ ਮੇਰੇ ਕੰਮ ਦੇਖ ਲਾ, ਐ ਮੈਨੂੰ ਪਤਾ ਨਹੀਂ ਵੀ ਕੀ ਕਹਿੰਦੇ ਆ। ਬਚਪਨ ਦੀ ਯਾਦ ਕਹਿਤੀ ਮੈਂ, ਕਿਉਂਕਿ ਮੈਨੂੰ ਪਤਾ ਬੱਸਾਂ ਵਾਲੀ ਯਾਦ ਆ ਨਾ ਇਹ।
ਬੱਸਾਂ ਦੀ ਯਾਦ ਆ ਇਹ।
ਜਦੋਂ ਪੜ੍ਹਦੇ ਹੁੰਦੇ ਸੀ ਉਦੋਂ ਬੱਸਾਂ 'ਚ ਇਹ ਬਾਈ ਤੋਂ ਲੈ ਕੇ ਖਾਂਦੇ ਹੁੰਦੇ ਸੀ, ਉਹ ਤਾਂ ਦਸ ਰੁਪਏ ਦੀ ਹੁੰਦੀ ਸੀ।
ਹੂੰ, ਹੁਣ ਬਈ ਹੋ ਗਿਆ।
ਹੂੰ ਅੱਛਾ, ਹਾਂ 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 ਹਾਂ।
ਮਿਰਚੀ ਵਾਲੀ ਸੱਟ ਰੱਖੀ ਆ।
ਅਰੇ ਕਿ ਬੱਸਾਂ ਹੁੰਦੀਆਂ ਨੇ ਜਿਹੜੀਆਂ
ਤਾਂ ਉਹ ਹੂੰ
ਪਿੱਛੇ। ਹੂੰ ਲਓ ਬਈ ਗਾਇਸ, ਤੇ ਹੁਣ ਆਪਾਂ ਜਾ ਰਹੇ ਹਾਂ। ਰਿੱਕੀ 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 ਖੜ ਜੋ, ਜਵਾਕੜੀਆਂ ਇਹ ਦੇਖਦੀਆਂ ਨਹੀਂ ਹੁੰਦੀਆਂ, ਹੋਰ ਦੱਬੀ ਜਾਂਦੀਆਂ ਉਹ ਤਾਂ।
ਹੂੰ
ਹੁਣ ਆਪਾਂ ਭੂਆ ਜੀ ਵਾਸਤੇ ਬਿਸਕਿਟ ਲੈਣੇ ਆ, ਠੀਕ ਹੈ। ਉਹ ਲਵਾਂਗੇ, ਰਿੱਕੀ ਦੇ ਦੋਸਤ ਦੀ ਉਹ ਆ ਬੇਕਰੀ ਆ, ਉੱਥੋਂ ਲੈਣੇ ਹੁੰਦੇ ਆ ਅਸੀਂ।
ਬੇਕਰੀ ਆ।
ਤੇ ਫਰੂਟ ਵਗੈਰਾ ਲੈ ਲਾਂਗੇ ਤੇ ਫਿਰ ਜਾਵਾਂਗੇ ਆਪਾਂ ਭੂਆ ਜੀ ਕੋਲ। ਭੂਆ ਜੀ ਵਰਗੇ ਘੱਟੋ ਘੱਟ ਮੈਂ ਕਿਹੜੀਆਂ ਸਾਨੂੰ ਸਾਲ ਹੋ ਗਿਆ, ਸਾਲ ਕਿਉਂ,
ਹੂੰ
ਅਰਮਨ ਦੇ ਵਿਆਹ ਨੂੰ ਵੀ ਸਾਲ ਹੋ ਗਿਆ, ਹੁਣ ਦੋ ਦੋ ਢਾਈ ਸਾਲ ਹੋ ਗਏ ਹੋਣਗੇ ਆਪਾਂ ਰਾਤ ਰਿਆਂ ਨੂੰ, ਹਨਾ।
ਹੂੰ
ਤੇ ਬਾਕੀ ਜੁਝਾਰ ਉੱਥੇ ਬਹੁਤ ਖੁਸ਼ ਹੁੰਦਾ ਜਾ ਕੇ ਬਈ, ਕਿਉਂਕਿ ਉਹਨਾਂ ਦਾ ਵਿਹੜਾ ਬਾਹਲਾ ਖੁੱਲ੍ਹਾ ਗਾ, ਭੱਜਿਆ ਫਿਰਦਾ ਰਹਿੰਦਾ।
ਭੱਜਾ
ਪਿਛਲੀ ਵਾਰ ਨਾ ਅਸੀਂ ਇਹਨੂੰ ਜਦੋਂ ਲੈ ਕੇ ਗਏ ਸੀ ਮਿਲਾਉਣ ਵਾਸਤੇ, ਇਹ ਮਾਂ ਦਾ ਪੁੱਤ ਇੰਨਾ ਰੋਇਆ ਇੰਨਾ ਰੋਇਆ ਵੀ ਮੈਨੂੰ ਕਿਉਂ ਲੈ ਕੇ ਆਏ ਉੱਥੋਂ। ਤੇ ਹੁਣ ਫਿਰ ਉੱਥੇ ਮੈਂ ਕਿਹਾ ਰਾਤ ਹੀ ਕਟਾ ਲਿਆਉਣੇ ਆ ਇਹਦੀ, ਕਿਉਂਕਿ ਭੂਆ ਵਰਗੇ ਬਾਹਲਾ ਕਹੀ ਜਾਂਦੇ ਸੀ ਵੀ ਤੁਸੀਂ ਇਹਨੂੰ ਰਾਤ ਲੈ ਕੇ ਆਓ ਸਾਡੇ ਕੋਲ। ਤਾਂ ਹੁਣ ਜਾਂਦੇ ਆ, ਪਹਿਲਾਂ ਸਮਾਨ ਲੈ ਲਈਏ, ਫਿਰ ਆਪਾਂ ਜਾਵਾਂਗੇ, ਹਨਾ ਰਿੱਕੇ।
ਲੋ ਬਿਸਕਿਟ ਲੈ ਲੈ ਭੂਆ ਵਾਸਤੇ।
ਤੇ ਭੱਠੀ 'ਚ ਬਣਾਉਂਦੇ ਆ ਇਹ।
ਹਾਂ, ਇਹ ਰਿੱਕੀ ਦੇ ਦੋਸਤ ਕੀ ਭੱਠੀ ਆ, ਇਹ ਆਪ ਬਣਾਉਂਦੇ ਆ। ਜਿਵੇਂ ਆ ਸਾਡੇ ਡਿੱਖਾਂ ਅਸੀਂ।
ਇਹ ਉਹ ਨਹੀਂ ਹੈਗੇ ਵੀ ਮਸ਼ੀਨ ਦੂਜੀ ਬਣਾਉਂਦੇ।
ਅੱਛਾ, ਜਿਵੇਂ ਸਾਡੇ ਵੀ ਉੱਥੇ ਭੱਠੀ ਆ, ਆਪਣੇ ਵੀ ਡਿੱਖਾਂ ਭੱਠੀ ਆ, ਸਾਰਾ ਸਮਾਨ ਲੈ ਕੇ ਜਾਂਦੇ ਆ ਆਪਦਾ, ਫਿਰ ਉਹ ਦੇ ਆਉਣੇ ਆ ਸਮਾਨ ਤੇ ਉਹ ਕੱਢ ਕੇ ਰੱਖ ਦਿੰਦੇ ਆ, ਫਿਰ ਆਪਾਂ ਲੈ ਆਉਣੇ ਹੁੰਦੇ ਆ ਇਦਾਂ ਦਾ, ਹਨਾ। ਮੈਂ ਕਿਹਾ ਡਿੱਖਾਂ ਵੀ ਸਾਡੇ ਹੈਗੀ ਆ ਭੱਠੀ, ਆਪਦਾ ਸਮਾਨ ਲੈ ਕੇ ਜਾਂਦੇ ਆ ਸਾਰਾ ਕੁਝ, ਜਿਵੇਂ ਆ ਲੋਕ ਦੇ ਕੇ ਜਾਂਦੇ ਆ ਵੀ ਇਹ ਬਣਾ ਦਿਓ ਜੀ ਤੁਸੀਂ, ਤੇ ਫਿਰ ਲੈ ਜਾਂਦੇ ਆ ਆ ਕੇ, ਇਦਾਂ ਕਰਦੇ ਨੇ।
ਹਾਂ ਹਾਂ ਅੱਛਾ।
ਚਲੋ ਬਈ ਹੁਣ ਜਾਂਦੇ ਆ, ਹੁਣ ਫਰੂਟ ਵਗੈਰਾ ਲੈਣੇ ਆ ਤੇ ਕੋਈ ਡੱਬਾ ਲੈਣੇ ਆ ਵਿੱਚ ਪਾਉਣ ਵਾਸਤੇ।
ਲਓ ਵੀ ਕੈਮਰਾ ਹੀ ਕੁੜੀ ਲੱਡੂ ਲਈ ਆਈ, ਦੇਖਾ ਖਾ ਕੇ
ਲਓ ਕਰਕੇ ਦੇਖੋ। ਹਾਂ, ਮੈਂ ਕਿਹਾ ਟੇਸਟ ਕਰਨਾ ਕਿਵੇਂ ਆ। ਠੀਕ ਆ, ਸਵਾਦ
ਬਹੁਤ ਸਵਾਦ ਆ, ਇੱਕ ਨੰਬਰ ਆ ਜਮਾ। ਅੱਛਾ, ਤੁਹਾਨੂੰ ਇੱਕ ਹੋਰ ਵੀ ਦੁਕਾਨ ਦਿਖਾਉਣਾ। ਉਹ ਸਾਹਮਣੇ ਆ ਚਾਈਨਾ ਟਾਊਨ ਬਰਗਰ ਵਾਲੇ ਸਦਰ ਬਾਜ਼ਾਰ 'ਚ। ਬਰਨਾਲੇ ਦੇ ਸਾਰਿਆਂ ਨੂੰ ਪਹਿਲਾਂ ਬਰਗਰ ਇਹ ਲੈ ਕੇ ਆਏ ਸੀ, ਅੱਜ ਤੋਂ ਸ਼ਾਇਦ ਪੱਚੀ ਤੀਹ ਸਾਲ ਜਾਂ ਇਦੋਂ ਵੀ ਪਹਿਲਾਂ। ਮੈਂ ਜ਼ਿੰਦਗੀ ਦਾ ਪਹਿਲਾ ਬਰਗਰ ਇੱਥੇ ਖਾਧਾ ਸੀਗਾ। ਪਹਿਲੀ ਵਾਰ ਜਦੋਂ ਮੈਂ ਬਰਗਰ ਟੇਸਟ ਕਰਿਆ ਸੀ ਨਿਊਡਲ ਵਾਲਾ। ਇਹ ਆਪਣਾ ਸਟੂਡੈਂਟ ਵੀ ਰਿਹਾ ਮੇਰੇ ਕੋਲ, ਵਾਈ ਐਸ 'ਚ ਪੜ੍ਹਦਾ ਹੁੰਦਾ ਸੀ। ਫਿਰ ਇਹਦੇ ਪਾਪਾ ਦੀ ਮਿਸ ਹੈਪਨਿੰਗ ਹੋ ਗਈ ਸੀ, ਡੈਥ ਹੋ ਗਈ ਸੀ, ਫਿਰ ਇਹਨੇ ਕੰਮ ਸਾਂਭ ਲਿਆ। ਲਓ ਵੀ ਮਿੱਤਰੋ, ਬਾਜ਼ਾਰ 'ਚ ਫਿਰਦੇ ਕੰਮ ਕਰਦੇ, ਬਿਸਕੁਟ ਆਪਾਂ ਲੈ ਲਏ ਤੇ ਮਨਪ੍ਰੀਤ ਗਈ ਆ ਮੋਤੀਚੂਰ ਦੇ ਲੱਡੂ ਲੈਣ ਭੂਆ ਹੋਰਾਂ ਵਾਸਤੇ। ਇਹ ਸਾਡੀ ਇੱਥੇ ਜਗਦੀਸ਼ ਸਵੀਟਸ ਹੈਗਾ ਸਦਰ ਬਾਜ਼ਾਰ ਬਰਨਾਲੇ। ਇਹਨਾਂ ਨੇ ਲਿਖਿਆ ਹੋਇਆ ਵੱਡੇ ਅੱਖਰਾਂ 'ਚ, ਕਹਿੰਦਾ ਪਿਓਰ ਦੇਸੀ ਘੀ ਪ੍ਰੈਪਰੇਸ਼ਨ। ਤੇ ਮਨਪ੍ਰੀਤ ਨੂੰ ਮੈਂ ਕਿਹਾ ਵੀ ਮੇਰਾ ਵੀ ਲੱਡੂ ਖਾਣ ਨੂੰ ਕਰਿਆ ਜੀ, ਕਿ ਤੂੰ ਇੱਕ ਯਾਰ ਲੱਡੂ ਫੜ ਕੇ ਲੈ ਕੇ ਆਈ ਉਹਨਾਂ ਤੋਂ, ਕਹਿੰਦੀ ਅਸੀਂ ਟੇਸਟ ਕਰਨਾ ਪਹਿਲਾਂ। ਹੁਣ ਵੇਖਦੇ ਹਾਂ ਵੀ ਮਨਪ੍ਰੀਤ ਲੈ ਕੇ ਆਊਗੀ ਲੱਡੂ ਕਿ ਨਹੀਂ, ਤੇ ਫਿਰ ਆਪਾਂ ਨੂੰ ਟੇਸਟ ਕਰਾਊਗੀ ਕਿ ਸਿੱਧੇ ਪੈਕ ਕਰਾ ਕੇ ਲਿਆਊਗੀ। ਲਓ ਵੀ ਮੋਤੀਚੂਰ ਦੇ ਲੱਡੂਆਂ ਦਾ ਡੱਬਾ ਆ ਤਿੰਨ ਸੌ ਦਾ, ਪਿਓਰ ਦੇਸੀ ਘਿਓ ਦੀ ਪ੍ਰੈਪਰੇਸ਼ਨ।
ਦੇਸੀ ਘਿਓ ਦੇ ਆ। ਬਰਫੀ ਸਾਢੇ ਛੇ ਸੌ ਰੁਪਏ ਕਿਲੋ, ਛੇ ਸੌ ਰੁਪਏ ਕਿਲੋ, ਫਿਰ ਵੀ ਦੇਸੀ ਘਿਓ ਦੇ ਅਕੋਰਡਿੰਗ ਠੀਕ ਆ। ਊਂ ਉਹ ਦਿੰਦੇ ਨੇ ਪੰਜ ਸੌ ਰੁਪਏ ਕਿਲੋ, ਉਹ ਬਰਫੀ ਇਹ ਦਿੰਦੇ ਨੇ ਛੇ ਸੌ ਰੁਪਏ ਕਿਲੋ।
ਹਾਂ ਯੈਸ,
ਆਹ ਚੀਜ਼ ਆ। ਮੋਤੀਚੂਰ ਦੇ ਲੱਡੂ ਉਹ ਦਿੰਦੇ ਨੇ ਦੋ ਸੌ ਰੁਪਏ ਦੇ।
ਇਹ ਮੈਨੂੰ ਸਵਾਦ ਲੱਗਿਆ ਬਹੁਤ, ਬਹੁਤ ਘੈਂਟ ਲੱਗਿਆ ਮੈਨੂੰ।
ਬਹੁਤ ਫਰਕ ਆ ਟੇਸਟ ਦਾ। ਆਪਾਂ ਲਿਆਏ ਭੂਆ ਜੀ ਵਾਸਤੇ ਦੇਸੀ ਘਿਓ ਦੇ ਲੱਡੂਆਂ ਦਾ ਡੱਬਾ ਮੋਤੀਚੂਰ ਦੇ।
ਹਾਂ, ਦੁਬਾਰੇ ਬੋਲ,
ਇਹਨਾਂ ਨੇ ਖਾਧਾ ਲੱਡੂ, ਇਹਨਾਂ ਨੂੰ ਚੜ ਗਈ ਖੰਘ।
ਦੁਬਾਰੇ ਬੋਲ, ਦੁਬਾਰੇ ਬੋਲ। ਆਪਾਂ ਨੇ
ਆਪਾਂ ਲੈਤਾ ਮੋਤੀਚੂਰ ਦੇ ਲੱਡੂਆਂ ਦਾ ਦੇਸੀ ਘਿਓ ਵਾਲਿਆਂ ਦਾ ਡੱਬਾ ਭੂਆ ਜੀ ਵਾਸਤੇ, ਤੇ ਹੁਣ ਰਹਿ ਗਿਆ ਫਰੂਟ ਲੈਣ ਵਾਸਤੇ।
ਯੈਸ।
ਹੁਣ ਆਪਾਂ ਫਰੂਟ ਲੈ ਬਸ।
ਚਲੋ ਹੁਣ ਆਪਾਂ ਚੱਲੀਏ ਘਰ ਨੂੰ।
ਹਾਂਜੀ, ਘਰ ਨੂੰ ਨਹੀਂ ਬੁਟੀਕ ਨੂੰ, ਫਿਰ ਜਾਵਾਂਗੇ ਭੂਆ ਕੋਲ।
ਆ ਬੁਟੀਕ ਨੂੰ। ਹਾਂ,
ਲੋ ਬਈ ਆਪਾਂ ਸਾਰਾ ਸਮਾਨ ਲੈ ਲਿਆ A to Z।
ਮਠਿਆਈ ਲੈ ਲਈ, ਬਿਸਕਿਟ ਲੈ ਲਏ, ਫਰੂਟ ਲੈ ਲਏ, ਠੀਕ ਆ।
ਪਰ
ਬਸ ਹੁਣ ਆਪਾਂ ਬੁਟੀਕ ਤੇ ਜਾ ਕੇ ਡੱਬੇ ਦੇ ਵਿੱਚ ਪਾਉਣੇ ਆ ਬਿਸਕਿਟ, ਠੀਕ ਹੈ।
ਹਾਂ
ਤੇ ਫਿਰ ਆਪਾਂ ਜਾਵਾਂਗੇ ਭੂਆ ਜੀ ਕੋਲ, ਹਨਾ।
ਯਾਰ,
ਪਹਿਲਾਂ ਆਪਾਂ ਜਾਂਦੇ ਆ ਬੁਟੀਕ ਤੇ।
ਇਹਦੇ ਪੱਤ ਲੱਗ ਗਈ।
ਜੁਝਾਰ ਸਿੰਘ ਵੀ ਉੱਠ ਖੜੇ ਨੇ, ਠੀਕ ਹੈ। ਉਹ ਚੀਂ ਚੀਂ ਕਰੀ ਜਾਂਦਾ ਕਿਉਂਕਿ ਮੈਂ ਨਹੀਂ ਦਿਖੀ ਉਹਨੂੰ, ਚੱਕਰ ਇਹ ਆ, ਮੈਂ ਉਹਨੂੰ ਦਿਖੀ ਨਹੀਂ ਨਾ, ਤਾਂ ਕਰਕੇ।
ਯੈਸ
ਓਕੇ ਗਾਇਸ, ਬਾਏ ਬਾਏ, ਮਿਲਦੇ ਆ ਕੱਲ ਨੂੰ। ਮੈਂ ਜਾਇਆ ਮੈਂ ਭੂਆ ਨੂੰ ਸੰਧਾਰਾ ਦੇ ਆਵਾਂ ਪਰਸੋਂ। ਕੱਲ ਨੂੰ ਸੰਡੇ ਆ, ਕੱਲ ਨੂੰ ਆਫ। ਲਓ ਬਈ, ਆਪਾਂ ਰੈਡੀ ਹੋ ਗਏ ਜਾਣ ਵਾਸਤੇ। ਆ ਮੈਂ ਨਵੇਂ ਸ਼ੂ ਮੰਗਵਾਏ ਸੀਗੇ, ਤੁਸੀਂ ਉਹ ਕਮੈਂਟ ਕਰਕੇ ਕਿਵੇਂ ਦੇ ਲੱਗੇ। ਲਓ ਬਈ ਗਾਇਸ, ਸਾਡੇ ਕੋਲ ਡੱਬਾ ਜਿਹੜਾ ਸੀਗਾ ਉਹ ਛੋਟਾ ਸੀਗਾ, ਬਿਸਕਿਟ ਵਾਲੇ ਸੀ, ਫਿਰ ਡੱਬੇ 'ਚ ਪਾਏ ਨਹੀਂ ਹੈਗੇ। ਤੇ ਹੁਣ ਆਪਾਂ ਤਿਆਰ ਹੋ ਕੇ, ਜੁਝਾਰ ਸਿੰਘ ਜੀ ਵੀ ਰੈਡੀ ਨੇ ਤੇ ਜੁਝਾਰ ਦੇ ਪਾਪਾ ਵੀ ਰੈਡੀ ਨੇ, ਠੀਕ ਹੈ, ਤੇ ਜੁਝਾਰ ਦੇ ਮੰਮਾ ਵੀ ਰੈਡੀ ਨੇ। ਤੇ ਹੁਣ ਅਸੀਂ ਤਿੰਨੇ ਜਾਣੇ ਚੱਲੇ ਆ ਭੂਆ ਜੀ ਕੋਲ ਪਿੰਡ ਅਲਕੜੀ ਪਾਲੀ ਗੱਡੀ।
ਯੈਸ।
ਕਿੰਨਾ ਵਧੀਆ ਵਿਊ ਜਿਹਾ ਆਉਂਦਾ ਨਾ। ਲਓ ਬਈ, ਲਓ ਬਈ, ਆਪਾਂ ਪਹੁੰਚ ਚੁੱਕੇ ਆ ਅਲਕੜਿਆਂ ਦੀ ਸੜਕ ਤੇ। ਜਦੋਂ ਅਸੀਂ ਪਿਛਲੀ ਵਾਰ ਆਏ ਸੀ ਨਾ ਮੰਮੀ ਨਾਲ, ਮੈਂ, ਮੰਮੀ, ਰਿੱਕੀ ਤੇ ਜੁਝਾਰ, ਉਦੋਂ ਜਿਹੜੀ ਸੜਕ ਸੀ ਇਹਦੇ ਉੱਤੇ ਨਾ ਉਹ ਸੀ ਰੋੜੇ ਪਏ ਹੋਏ ਸੀ, ਬੱਟੇ ਬਣਾ ਰਹੇ ਸੀਗੇ ਸੜਕ ਥੋੜੇ ਕੁ ਥਾਂ 'ਚ, ਬਟ ਹੁਣ ਸੜਕ ਬਣ ਚੁੱਕੀ ਆ, ਵਧੀਆ ਬਣ ਚੁੱਕੀ ਆ ਹੁਣ ਤਾਂ ਸੜਕ।
ਹਾਂ ਹਾਂ ਹਾਂ, ਥੋੜੇ ਥਾਂ ਚ ਹਾਂ ਪੂਰੀ ਵਧੀਆ ਚੌੜੀ ਸੜਕ।
ਹਾਂ, ਚੌੜੀ ਸੜਕ। ਤੇ ਆਪਾਂ ਜਾਂਦੇ ਆ ਐ ਭੂਆ ਕੇ ਪਿੰਡ ਨੂੰ ਜਾਂਦਾ ਰਾਹ ਹਰਿਆਲੀ ਹਰਿਆਲੀ ਆ,
ਹਾਂ, ਇਹ ਗੱਲ ਵਧੀਆ ਲੱਗੀ ਨਾ, ਦਰਖਤ ਬਹੁਤ ਲਾਏ ਹੋਏ ਇਹਨਾਂ ਨੇ।
ਦਰਖਤ ਬਹੁਤ ਲਾਏ ਹੋਏ ਆ। ਦੇਖੋ, ਇਹ ਵਧੀਆ ਗੱਲ ਆ, ਦਰਖਤ ਲਾਉਣੇ ਚਾਹੀਦੇ ਆ।
ਹਾਂ, ਆਹ ਵਧੀਆ ਗੱਲ ਨਹੀਂ ਹੈਗੀ, ਟਰੈਕਟਰ ਵੀ ਦੇਖ ਕੇ ਚੜਾਉਣੇ ਚਾਹੀਦੇ ਸੜਕ ਤੇ ਵੀ, ਮੂਹਰੋਂ ਕੁਛ ਆਉਂਦਾ ਤਾਂ ਨਹੀਂ, ਹਨਾ?
ਫਿਰ ਉਹਨੇ ਤਾਂ ਰੋਕ ਲਿਆ ਵਿਚਾਰੇ ਨੇ ਉਹਦੀ, ਪਰ ਨਹੀਂ, ਜੇ ਮੂਹਰਲਾ ਬੰਦਾ ਤੇਜ਼ ਹੁੰਦਾ ਫਿਰ ਜ਼ਰੂਰ ਉਹ ਸੀ।
ਕਿੱਥੇ ਰੋਕ ਲਿਆ? ਹਾਂ
ਆ ਤੁਹਾਡੀ ਗੱਲ ਵੀ ਗਲਤ ਆ, ਤੁਸੀਂ ਫੋਨ ਕਿਉਂ ਔਨ ਕਰ ਰਹੇ ਹੋ?
ਠੀਕ, ਚਲੋ ਠੀਕ ਆ। ਫੋਨ ਹੁਣ ਫੋਨ
ਹਰ ਪਾਸੇ ਹੀ ਇਨਸਾਨ ਹੈ, ਹਰ ਇੱਕ ਬੰਦਾ ਗਲਤੀ ਆ।
ਗਲਤੀ ਦੇ ਪੁਤਲੇ ਤੁਰੇ ਫਿਰਦੇ ਨੇ।
ਹਾਂ ਹਾਂ, ਕੋਈ ਕੋਈ ਬੰਦਾ ਪਰਫੈਕਟ ਨਹੀਂਗਾ
ਯੈਸ,
ਜੇ ਆਪਾਂ ਕਹੀਏ,
ये बात आपकी बिल्कुल हमें अच्छी लगी।
ਹਮ ਕਿਉਂਕਿ ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਕਮੀ ਹੈ,
ਹੈ ਹੈ
ਠੀਕ ਆ। ਕੋਈ ਵੀ ਇਨਸਾਨ ਪਰਫੈਕਟ ਨਹੀਂ। ਆਪਾਂ ਤਾਂ ਰੱਬ ਨੂੰ ਨਹੀਂ, ਇਨਸਾਨਾਂ ਨੇ ਤਾਂ ਰੱਬ ਨੂੰ ਨਹੀਂ ਪਰਫੈਕਟ ਕਿਹਾ।
ਉਹ
ਆਪਾਂ ਕਹਿ ਦਿੰਦੇ ਆ, ਰੱਬਾ ਇਹ ਕੰਮ ਤੂੰ ਚੰਗਾ ਨਹੀਂ ਕੀਤਾ, ਦੇਖ।
ਰੱਬ ਤੋਂ ਵੀ ਖੁਸ਼ ਨਹੀਂ, ਉਹ ਗੱਲ ਵੱਖਰੀ ਆ।
ਹਾਂ
ਉਹ ਖੁਸ਼ ਨਹੀਂ ਜੇ ਬੰਦਾ ਕਿਸ ਤੋਂ ਖੁਸ਼ ਨਹੀਂ ਅੱਜ ਕੱਲ, ਉਹ ਰੱਬ ਤੋਂ ਵੀ ਖੁਸ਼ ਨਹੀਂ ਕਹਿ ਸਕਦੇ ਆਪਾਂ।
ਹਾਂ ਹਾਂ
ਇਹ ਰੱਬ ਤਾਂ ਪਰਫੈਕਟ ਆ, ਉਹ ਜਿਹੜਾ ਕੁਛ ਕਰਦਾ ਉਹ ਵੀ ਵਧੀਆ ਹੀ ਹੈ।
ਹਾਂ, ਪਰਮਾਤਮਾ ਦਾ ਪਰਫੈਕਟ ਕਰਦਾ ਜੋ ਵੀ ਕਰਦਾ। ਇੱਥੇ ਸੀ ਉਦਣ ਬੱਟੇ, ਇੱਥੇ ਗੱਡੀ ਫਸਾ ਲਈ ਸੀ ਅਸੀਂ ਆਪਦੀ, ਪਰ ਅੱਜ ਤਾਂ ਬਚ ਗਏ, ਇਹ ਤਾਂ ਹੈ ਨਹੀਂ।
ਹੋਰ ਹੋਰ
ਚਲੋ ਮਿਲਦੇ ਆ ਘਰੇ ਜਾ ਕੇ।
ਯੈਸ,
ਇਹ ਇਹ ਪਿੰਡ ਦਾ ਨਾਮ ਕਿਵੇਂ ਪਿਆ ਉਹ ਅਲਕੜਾ? ਕੱਲ ਆਪਾਂ ਨੂੰ ਮੂਵੀ 'ਚ ਵੀ ਆਪਣੇ ਸਬਸਕ੍ਰਾਈਬਰ ਮਿਲੇ ਸੀ, ਆਪਣੇ ਨਾਲ ਹੀ ਬੈਠੇ ਸੀ, ਅਲਕੜੇ ਤੋਂ ਸੀਗੇ ਉਹ, ਅਲਕੜੇ ਤੋਂ ਸੀਗੇ ਉਹ।
ਕਿਹੜੇ ਜਿਵੇਂ ਹਾਂ ਹੈ ਓਹ
ਹੋਰ ਮੈਨੂੰ ਦੱਸਿਆ ਉਹਨਾਂ ਨੇ ਸਪੈਸ਼ਲ, ਵੀਰੇ ਵਰਗੇ ਨੂੰ ਵੀ ਜਾਣਦੇ।
ਅੱਛਾ,
ਲੋ ਵੀ ਉਹ ਆ ਗਿਆ।
ਭੂਆ ਦਾ ਘਰ ਸਾਹਮਣੇ।
ਹੋਈ ਵੀ।
ਚਲੋ ਜੁਝਾਰ, ਗੇਟ ਖੋਲ ਯਾਰ। ਦੇਖਿਓ ਦੇਖਿਓ ਕਿੰਨਾ ਖੁਸ਼ ਹੁੰਦਾ ਏ। ਉਹ ਪਹੁੰਚ ਗਏ ਆਪਾਂ।
ਤੁਹਾਡੇ ਭਾਈ ਗੇਟ ਗੂਟ ਖੋਲਦਾ ਯਾਰ। ਉਹ ਪਰਾਂ ਦੀ ਮੇਨ ਗੇਟ ਆ ਹੁਣ ਇਹਨਾਂ ਦਾ ਮੇਨ ਗੇਟ ਉਹ।
ਡੈਡੀ ਦੀ ਭੂਆ ਕੋਲ ਪਹੁੰਚ ਗਏ ਆਪਾਂ। ਹਾਂ, ਇਹ ਮੇਨ ਗੇਟ ਨਹੀਂ ਹੈਗਾ,
ਆਪਾਂ ਨੂੰ ਇੱਧਰ ਦੀ ਆਉਣ ਕਰਕੇ ਆਪਾਂ ਹੁਣ ਇੱਧਰ ਦੀ ਮੇਨ ਗੇਟ ਬਣਾਇਆ ਹੋਇਆ।
ਉਹ ਮੇਨ ਗੇਟ ਆ ਉਹ ਸਾਹਮਣੇ ਉਸ।
ਹਾਂ।
ਮੈਂ ਖੋਲਾਂ ਜਾ ਕੇ। ਆ ਜਾਓ ਵੀਰੇ। ਠੀਕ ਹੈ, ਐਂਡ ਗੱਲਬਾਤ। ਚਲੋ ਜੀ। ਭੂਆ, ਮੈਂ ਤਾਂ ਹੱਥ ਲਵੇੜ ਲਿਆ ਆਪਦੇ ਸਾਰੇ, ਸਾਰੇ ਹੱਥ ਲਵੇੜ ਲਏ ਮੈਂ ਤਾਂ ਆਪਦੇ। ਹੋਰ ਹੋਰ ਭੂਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਵੇਂ ਜੀ? ਜੁਝਾਰ ਨਾ ਪੂਰਾ ਖੁਸ਼ ਹੋ ਗਿਆ ਬਈ ਇਹਨਾਂ ਨੂੰ ਦੇਖ ਕੇ ਪੂਰਾ। ਭੂਆ ਜੀ, ਹੋਰ ਭੂਆ, ਸਤਿ ਸ਼੍ਰੀ ਅਕਾਲ।
ਹੂੰ। ਸਤਿ ਸ਼੍ਰੀ ਅਕਾਲ।
ਕਿਵੇਂ ਆ ਭੂਆ, ਠੀਕ ਆ?
ਠੀਕ ਹੈ, ਵਧੀਆ।
ਆ ਮੈਂ ਤਾਂ ਹੱਥ ਲਵੇੜ ਲਏ ਸਾਰੇ ਲੈ।
ਕੋਈ ਨਾ, ਸਾਬਣ ਤੋਂ ਇਹ ਮੇਰਾ ਪੁੱਤ ਕੀ ਕਰਦਾ?
ਆ ਆ ਗਿਆ ਤੁਹਾਡਾ ਪੁੱਤ। ਖੁਸ਼ ਦੇਖੋ ਹੁੰਦਾ ਕਿੰਨਾ ਖੁਸ਼ ਆ।
ਹਾਂ।
ਭੂਆ ਜੀ ਦੇ ਭੂਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਮੁਰਗੇ ਦਿਖਾ ਦੇ ਨੂੰ, ਕੱਢ ਲਾ ਬਾਹਰ।
ਇਹ ਐ ਕਹਿੰਦਾ ਭੂਆ ਜੀ ਮੈਨੂੰ ਬਾਹਰ ਕੱਢ ਲਓ। ਵੀਰੇ ਪੂਰਾ ਖੁਸ਼ ਹੋ ਗਿਆ ਇਹਨਾਂ ਨੂੰ ਦੇਖ ਕੇ।
ਚੱਲ ਬਾਹਰ।
ਫਿਰ ਤਾਂ ਹੱਥ ਲਿਬੜੇ ਹੋਏ ਆ।
ਤੂੰ ਸਾਬਣ ਤੋਂ।
ਪਹਿਲਾਂ ਧੋਵਾਂ ਹੱਥ ਸਾਬਣ ਨਾਲ।
ਕੋਈ ਨਾ।
ਭੂਆ ਦਾਦੀ ਨਾਲ ਜਾਓ, ਜਾਓ ਭੂਆ ਜੀ ਨਾਲ ਵਗ ਜਾਓ। ਇਹਨੂੰ ਤਾਂ ਭੂਆ ਜੀ ਥਾਂ ਦਾ ਹੀ ਚਾਅ ਚੜਿਆ ਪਿਆ ਵੀ ਇੰਨਾ ਖੁੱਲਾ ਥਾਂ ਗਾ।
ਠੰਡਾ ਹੋ ਗਿਆ ਤੱਕ।
ਹਾਂ, ਬਸ ਹੁਣ ਵਧੀਆ ਹੋ ਜੂ। ਜਾ ਵਗ ਜਾਓ ਭੂਆ ਜੀ ਨਾਲ, ਵਗ ਜਾਓ ਭੂਆ ਜੀ ਨਾਲ, ਜਾਓ ਕੁੱਕੜਾਂ ਕੋਲੇ। ਉਹ ਗਿਆ ਭੂਆ ਜੀ, ਉਹ ਤਾਂ ਉਧਰ ਗਿਆ, ਉਹ ਤਾਂ ਉਹ ਤਾਂ ਭੱਜਿਆ ਫਿਰਦਾ ਗਾ ਇੱਧਰ। ਰੌਕਸੀ ਰੌਕਸੀ ਆਪਦੇ ਘਰ ਚ ਨਹੀਂ ਜਾ ਰਹੀ। ਉਧਰ ਉਧਰ ਭੂਆ ਵਿਚਾਰੀ ਬਾਹਰ, ਜੁਝਾਰ ਨੇ ਬੁਰਾ ਹਾਲ ਕਰ ਰੱਖਿਆ ਭੂਆ ਦਾ ਪੂਰਾ। ਭੂਆ ਕਹਿੰਦੀ, ਭੂਆ ਕਹਿੰਦੀ ਤੂੰ ਜਾ ਅੰਦਰ। ਹਾਂ, ਡਿਊਟੀ ਲਾਈ ਹੋਈ ਹੈ ਭੂਆ ਦੀ ਪੂਰੀ। ਭੂਆ ਤੇ ਦੇਖੀ ਜਾਂਦੀ ਆ। ਨਹੀਂ, ਐਡੇ ਆਹ ਐਡੇ ਐਡੇ ਕੱਪ ਕਿਉਂ ਭਰੇ ਨੇ ਵੀਰੇ?
ਤੇਰੀ ਖਾਤਰ, ਤੇਰੀ ਖਾਤਰ ਭਰਿਆ ਇਹ। ਤੂੰ ਪੀਏਂਗੀ ਵੀ ਤੂੰ ਵੱਧ ਚਾਹ ਪੀਣੀ ਆ, ਤੇਰੀ ਨਾਲ ਤਾਂ ਕਿਹਾ ਕਰੀ ਆ ਫਿਕਰ। ਲਿਆਓ ਜੀ ਲਿਆਓ। ਆ ਆ ਕੰਮ ਨੂੰ ਨਾ ਉਹ ਕਰਦਾ ਮੈਨੂੰ ਡੋਲਦੀ ਹੈ ਫਿਰ।
ਕੀ ਬਾਤ ਹੈ। ਕਰ ਦੋ, ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ ਤਾਇਆ ਜੀ ਨੂੰ। ਪੂਰਾ ਖੁਸ਼ ਆ, ਪੂਰਾ ਪੂਰਾ ਖੁਸ਼ ਆ।
ਹਾਂ, ਮੈਂ ਬੋਲੀ ਮੁਝੇ ਇਹ ਕਾਹਦੇ ਸਮਝੀ ਤੋਂ।
ਪਤਾ ਨਹੀਂ ਭੂਆ ਜੀ ਕਾਹਦੇ ਲਈ ਓਏ ਕਿ ਉਰੇ।
ਲਓ ਵੀ ਖਾਣਾ ਦਾਣਾ ਆ ਗਿਆ। ਭੁਰਜੀ ਸ਼ੁਰਜੀ ਆ ਰਹੀ ਹੈ ਹਜੇ, ਚੌਲ ਤੇ ਦਾਲ ਆ ਗਈ। ਅੱਧਾ ਸਮਾਨ ਉਹ ਲੈ ਕੇ ਆਊ ਚਸ਼ਨ।
ਲਓ, ਇਹ ਹੈ ਭੁਰਜੀ।
ਪਲੇਟਾਂ ਤਾਂ ਲਿਆਓ, ਪਲੇਟਾਂ ਪਲੇਟਾਂ
ਹੋਰ ਵੀ ਲੈ ਕੇ ਆਉਣਾ ਕੁਛ ਟਸ਼ੂ ਆਉਂਦੇ ਲੈ ਕੇ?
ਪਲੇਟਾਂ।
ਪਲੇਟਾਂ ਹੀ ਆਉਂਦੀਆਂ ਨੇ।
ਉਹ ਗਾਣੇ ਲਈ ਮੈਂ ਵੀ ਫੜ ਕੇ ਰਿਮੋਟ ਤੋਂ।
ਇਹਨੂੰ ਜਸ਼ਨ ਨੂੰ ਲਾਉਣੇ ਦੇ, ਜਸ਼ਨ ਲਾ। ਹਾਂਜੀ ਬਈ, ਆਪਾਂ ਖਾਣਾ ਖਾ ਲਿਆ ਹਨਾ ਜੁਝਾਰ? ਜੁਝਾਰ ਨੇ ਵੀ ਰੋਟੀ ਖਾ ਲਈ, ਮੈਂ ਵੀ ਰੋਟੀ ਖਾ ਲਈ, ਸਾਰਿਆਂ ਨੇ ਛਕ ਲਈ, ਠੀਕ ਹੈ। ਤੇ ਹੁਣ ਅਸੀਂ ਦੁੱਧ ਪੀ ਕੇ ਗੁੱਡ ਨਾਈਟ ਕਰਨ ਲੱਗੇ ਆ।
ਆਹ ਕਾਸਟਰਡ ਲੈ ਜੀ ਰਿੱਕੀ ਦਾ, ਚੰਗਾ।
ਕਸਟਰਡ ਲੈ ਕੇ ਜਾਣਾ ਰਿੱਕੀ ਦਾ, ਰਣਵਿੰਦਰ ਸਿੰਘ ਦਾ, ਠੀਕ ਹੈ ਜੁਝਾਰ? ਜੁਝਾਰ। ਲੋ ਬਈ, ਤੇ ਹੁਣ ਆਪਾਂ ਚੱਲੇ ਆ ਸੌਣ ਦੀ ਤਿਆਰੀ 'ਚ, ਠੀਕ ਹੈ ਭੂਆ ਜੀ? ਗੁੱਡ ਨਾਈਟ ਸਾਰਿਆਂ ਨੂੰ। ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ, ਠੀਕ ਹੈ? ਲਾਈਕ, ਸ਼ੇਅਰ, ਕਮੈਂਟ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਭੂਆ ਜੀ ਤਾਂ ਹੀ ਬੈਠੇ ਆ। ਹਾਂ,
ਭੂਆ, ਕੋਈ ਗੱਲ ਸੁਣਾ।
ਗੱਲ ਕੀ ਸੁਣਾਵਾਂ ਪੈ ਜੀ ਮੈਂ।
ਅੱਗੇ ਹਾਂ, ਰਿੱਕੀ ਨੇ ਖਾ ਲਿਆ ਕਿ ਸਿਕੰਦਰ ਨੇ ਖਾਦਾ?
ਭੂਆ ਕਹਿੰਦੀ ਗੁੱਡ ਨਾਈਟ। ਭੂਆ ਕਹਿੰਦੀ ਗੁੱਡ ਨਾਈਟ ਸਾਰਿਆਂ ਨੂੰ, ਟੇਕ ਕੇਅਰ, ਸੌਂ ਜਾਓ।
ਹਾਂ, ਖਾ ਗਏ, ਸਾਰੇ ਖਾ ਗਏ।
ਭੂਆ, ਕਿੰਨੇ ਵਜੇ ਸੌਂ ਜਾਂਦੇ ਹੁੰਦੇ ਹੋ ਤੁਸੀਂ? ਤੁਸੀਂ ਤਾਂ ਮੈਨੂੰ ਲੱਗਦਾ ਦਸ ਵਜੇ ਤੱਕ ਸੌਂ ਜਾਂਦੇ ਹੋਵੋਗੇ।
ਨਾ ਨਾ, ਸਾਨੂੰ ਰੋਜ਼ ਗਿਆਰਾਂ ਵੱਜ ਜਾਂਦੇ ਆ, ਅਸੀਂ ਰੋਜ਼ ਹੀ ਲੇਟ ਸੌਂਦੇ ਆ।
ਗਿਆਰਾਂ ਵੱਜ ਜਾਂਦੇ ਆ? ਭੂਆ ਤਾਂ ਮੈਨੂੰ ਗੱਪ ਮਾਰ ਗਈ।
ਕਿਉਂ?
ਭੂਆ ਕਹਿੰਦੇ ਮੈਂ ਦਸ ਵਜੇ ਸੌਂ ਜਾਂਦੀ ਆ।
ਕਿਉਂ ਮੈਂ ਦਸ ਵਜੇ ਮੈਂ ਤਾਂ ਪੈ ਜਾਂਦੀ ਫਿਰ।
ਨਹੀਂ, ਵਿੱਚ ਦੀ ਆ ਜਾ ਕੇ।
ਭੂਆ, ਤੁਸੀਂ ਏਸੀ 'ਚ ਨਹੀਂ ਪੈਂਦੇ?
ਹਾਂ।
ਏਸੀ 'ਚ ਤੁਹਾਨੂੰ ਨੀਂਦ ਨਹੀਂ ਆਉਂਦੀ ਹੈ ਨਾ?
ਨਾ, ਮੈਂ ਨਾ ਉੱਥੇ ਠੰਡਾ ਠੰਡਾ, ਹਾਂ।
ਮੰਮੀ ਡੈਡੀ ਵਾਂਗੂ ਹੈ ਨਾ? ਹਾਂ,
ਏਸੀ ਚ ਨਹੀਂ ਪੈਂਦੀ।
ਕੀ ਕਹਿੰਦੇ ਇਹ? ਇਹ ਤੇ ਮੰਮੀ ਆਏ ਪੁੱਛੋ, ਏਸੀ ਪੁੱਛੋ, ਏਸੀ ਕੀ ਕਹਿੰਦੇ?
ਮੰਮੀ ਡੈਡੀ ਵੀ ਨਹੀਂ।
ਏਸੀ ਨੂੰ ਕੁਛ ਹੋਰ ਕਹਿੰਦੇ ਹੁੰਦੇ ਆ। ਨਹੀਂ ਨਹੀਂ,
ਈਸੀ ਈਸੀ ਕਹਿੰਦੀ ਹੈ ਮੇਰੀ ਭੂਆ ਏਸੀ ਨੂੰ।
ਆ ਦੇਖ ਕੁੱਤਾ,
ਮੰਮੀ ਈਸੀ ਕਹਿੰਦੇ ਹੁੰਦੇ ਆ।
ਹਾਂ, ਏਸੀ ਕਹਿੰਦੀ ਹੁੰਦੀ ਆ ਭੂਆ ਮੇਰੀ ਏਸੀ ਨੂੰ। ਚੱਲ
ਆ ਦੇਖਦਾ।
ਮੰਮੀ ਦੱਸਿਓ ਈਸੀ ਕੀ ਹੋ ਜਾਂਦਾ?
ਚੱਲ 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 ਰੌਕਸੀ, ਪਰੇ ਚੱਲ ਚੱਲ ਚੱਲ।
ਚਲ ਯਾਰ ਉੱਥੇ।
ਇਹ
ਏਸੀ 'ਚ ਜੋ ਗੋਡੇ ਜੁੜ ਜਾਂਦੇ ਨੇ ਹੱਡ।
ਨਾ, ਮੈਂ ਪੈ ਨਹੀਂ ਸਕਦੀ।
ਮੰਮੀ ਵੀ ਨਹੀਂ ਪੈ ਸਕਦੀ ਕੌਣ ਵਾਲੀ, ਡੈਡੀ ਵੀ ਨਹੀਂ, ਨਾ ਡਿੱਖਾਂ ਵਾਲੇ।
ਤਾਈ ਉਹ ਤਾਂ ਕਹਿੰਦੀ ਕੁੱਲੀ ਕੁੱਲੀ ਨਹੀਂ ਮੰਗਾਇਆ ਫਿਰ ਇੱਥੇ।
ਹਾਂ, ਵਧੀਆ, ਤਾਈਓ ਕੂਲਰ ਮੰਗਾ ਕੇ ਦਿੱਤਾ।
ਪਹਿਲਾਂ ਉਹ ਦੱਸੋ ਵੀ ਉਹ ਮੰਮੀ ਦਾ ਸ਼ਾਲ ਕਿੰਨੇ ਸਾਲ ਪੁਰਾਣਾ ਹੋ ਸਕਦਾ?
ਕਿੰਨੇ ਸਾਲ ਪੁਰਾਣਾ?
ਮੰਮੀ ਦੱਸਿਓ ਉਹ ਸ਼ਾਲ ਕਿੰਨਾ।
ਸਰਾਣੀ ਰੱਖਦੀ ਆ ਭੂਆ।
ਹਾਂ।
ਹੈਂ? ਹਾਂ ਹਾਂ, ਵਾਧੂ।
ਭੂਆ ਸਰਾ ਦੇਖਤਾ ਸੀਗਾ।
ਤੀਹ ਸਾਲ ਪੁਰਾਣਾ ਸ਼ਾਲ ਆ ਮੰਮੀ ਦਾ ਰੱਖਿਆ ਵਾ। ਤੇ ਹੁਣ ਪਤਾ ਕੀ ਕਹਿਣਗੇ ਜਦੋਂ ਕਿ ਰਾਸ਼ ਆਊਗਾ, ਸੇਮ ਇਹਦੇ ਨਾਲ ਦਾ ਸ਼ਾਲ ਦੇ ਦਿਓ।
ਇਹਦੇ ਨਾਲ ਤਾਂ ਮਿਲਦਾ ਨਹੀਂ ਫਿਰ।
ਨਾ, ਉਹ
ਨਾ ਹੈਗਾ।
ਨਹੀਂ, ਇਹ ਸ਼ਾਲ ਕਿਹਦਾ ਗਾਉਂ ਤੇ ਸਰਾਣੇ ਰੱਖਦੇ ਹੋ ਤੁਸੀਂ?
ਮਿਲਦਾ ਨਹੀਂ ਇਹਦੇ ਨਾਲ। ਮੰਮੀ ਦਾ ਹੀ ਆ।
ਖੜ ਜਾ ਰੌਕਸੀ। ਓਕੇ ਭੂਆ ਜੀ, ਗੁੱਡ ਨਾਈਟ ਭੂਆ।
Good night.
ਤੜਕੇ ਮਿਲਦੇ ਆ, ਸਵੇਰੇ ਗੱਲਬਾਤ ਕਰਦੇ ਆ।
ਚੰਗਾ।
ਰੋਟੀ ਖਾ ਲਈ, ਬਹੁਤ ਸਵਾਦ ਸੀ, ਬਹੁਤ ਸੇਵਾ ਕੀਤੀ ਭੈਣ ਨੇ, ਵਧੀਆ ਲੱਗਿਆ।
ਹਾਂ। ਓਏ ਭੈਣ ਦਾ ਨਾਂ ਕੀ ਹੈ?
ਸਰਬਜੀਤ ਕੌਰ ਉਰਫ ਸੱਬੀ, ਉਰਫ ਸੱਬੀ।
ਆਹੋ। ਹਾਂ।
ਮੈਂ ਕਿਹਾ ਭੈਣ ਨੇ ਸਾਡੀ ਬਹੁਤ ਸੇਵਾ ਕੀਤੀ, ਬਹੁਤ ਸਵਾਦ ਚੀਜ਼ਾਂ ਬਣਾਈਆਂ, thank you so much. Mummy ਕਹਿੰਦੇ ਭੈਣ ਦਾ ਨਾਂ ਕੀ ਆ? ਮੈਂ ਕਿਹਾ ਸਰਬਜੀਤ ਕੌਰ ਉਰਫ ਸੱਬੀ। ਆਇਆ ਜੁਝਾਰ, ਆ ਜਾ, ਆ ਜਾ, ਭੱਜਿਆ, ਆ ਜਾ, ਆ ਜਾ, ਆ ਜਾ, ਆ ਜਾ।
ਵੇਖੀ, ਹ- ਪੰਗੇ ਪੁੱਠੇ ਲੈਂਦਾ।
ਪੰਗੇ ਆ ਲੈਂਦੀ ਆ।